HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ। ਦੋਸਤੋ, ਤੁਹਾਨੂੰ ਯਾਦ ਹੋਵੇਗਾ ਕਿ 22 ਅਪ੍ਰੈਲ ਨੂੰ ਪਹਿਲਗਾਮ ਦੇ ਜੇ ਆਪਾਂ ਗੱਲ ਕਰੀਏ ਤਾਂ ਇੱਕ ਪਹਿਲਗਾਮ ਦੇ ਵਿੱਚ ਹਮਲਾ ਹੁੰਦਾ ਦੁਪਹਿਰ ਦੇ ਟਾਈਮ ਤੇ। ਉਸ ਤੋਂ ਬਾਅਦ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਕੱਲ੍ਹ ਤੋਂ, ਸ਼ਾਇਦ 2 ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਵਾਇਰਲ ਹੁੰਦੀ ਹੈ। ਇੱਕ ਪਾਕਿਸਤਾਨ ਦਾ ਕੋਈ ਸ਼ੋਅ ਹੈ, ਉਸ ਦੇ ਵਿੱਚ ਜੋ ਪਾਕਿਸਤਾਨ ਦੇ ਇੱਕ ਕਾਮੇਡੀ ਐਕਟਰ ਨੇ, ਜਿਨ੍ਹਾਂ ਦਾ ਨਾਮ ਹੈ ਜੀ ਇਫਤਾਰ ਠਾਕੁਰ, ਉਹ ਸ਼ੋਅ ਦੇ ਵਿੱਚ ਬਹਿ ਕੇ ਇੰਡੀਆ ਦੇ ਲਈ ਇੱਕ ਭੱਦੀ ਸ਼ਬਦਾਵਲੀ ਯੂਜ਼ ਕਰਦੇ ਨੇ। ਪਹਿਲਾਂ ਤੁਸੀਂ ਇਹ ਵੀਡੀਓ ਦੇਖੋ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
आज इंडिया वालों के लिए एक पैगाम देना चाहता हूं, सीरियस। फिजाओं से आओगे तो हवा में उड़ा दिए जाओगे, समंदर के पानियों से आओगे तो डबो दिए जाओगे, जमीनी रास्तों से आओगे तो दफना दिए जाओगे।
ਸੋ ਮੈਂ ਤੁਹਾਨੂੰ ਹੁਣ ਯਾਦ ਕਰਾਉਣਾ ਚਾਹੁੰਦਾ ਠਾਕੁਰ ਸਾਹਿਬ ਕਿ ਤੁਸੀਂ ਵਰਲਡ ਵਾਈਡ ਫੇਮਸ ਨਹੀਂ ਸੀਗੇ ਪਹਿਲਾਂ। ਤੁਸੀਂ ਪਾਕਿਸਤਾਨ ਦੇ ਵਿੱਚ ਥੀਏਟਰ ਕਰਦੇ ਸੀਗੇ, ਨਾਟਕ ਕਰਦੇ ਸੀਗੇ, ਪਰ ਤੁਸੀਂ ਥੀਏਟਰ ਉਹ ਕਰਦੇ ਸੀਗੇ ਜਿਹਦੇ ਵਿੱਚ ਤੁਸੀਂ ਡਬਲ ਮੀਨਿੰਗ ਗੱਲਾਂ ਕਰਦੇ ਸੀਗੇ ਤੇ ਤੁਹਾਡੇ ਜਿਹੜੇ ਡਰਾਮੇ ਸੀਗੇ ਉਹ ਪਰਿਵਾਰਾਂ ਦੇ ਵਿੱਚ ਬਹਿ ਕੇ ਦੇਖੇ ਨਹੀਂ ਸੀ ਜਾ ਸਕਦੇ। ਸਗੋਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਦਿਨ ਰਾਤ ਅਰਦਾਸ ਕਰਿਆ ਕਰੋ ਪੰਜਾਬੀਆਂ ਦੇ ਲਈ ਕਿ ਜਿਨ੍ਹਾਂ ਨੇ ਤੁਹਾਨੂੰ ਪਰਿਵਾਰਾਂ ਦੇ ਵਿੱਚ ਲੈ ਕੇ ਆਂਦਾ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਤੁਸੀਂ ਪਹਿਲੀ ਵਾਰ ਸ਼ਾਇਦ ਤੁਸੀਂ ਚੱਲ ਮੇਰਾ ਪੁੱਤ ਦੇ ਫਿਲਮ ਵਿੱਚ ਆਏ ਸੀਗੇ। ਉਹ ਫਿਲਮ ਸ਼ਾਇਦ ਕਾਰਜ ਗਿੱਲ ਵੱਲੋਂ ਸ਼ਾਇਦ ਡਾਇਰੈਕਟ ਕੀਤੀ ਗਈ ਸੀਗੀ ਜਾਂ ਪ੍ਰੋਡਿਊਸ ਕੀਤੀ ਗਈ ਸੀਗੀ। ਉਹਨਾਂ ਨੇ ਤੁਹਾਨੂੰ ਪਰਿਵਾਰਾਂ ਦੇ ਵਿੱਚ ਲੈ ਕੇ ਆਏ ਤੇ ਹੁਣ ਤੁਸੀਂ ਸਾਨੂੰ ਇੰਡੀਆ ਨੂੰ ਜਾਂ ਪੰਜਾਬ ਵਾਲਿਆਂ ਨੂੰ ਇਹ ਕਹਿੰਦੇ ਹੋ ਕਿ ਜੇ ਤੁਸੀਂ ਹਵਾ ਰਾਹੀਂ ਆਓਗੇ ਤੁਹਾਨੂੰ ਉਡਾ ਦਿਆ ਜਾਓਗੇ, ਜੇ ਤੁਸੀਂ ਜ਼ਮੀਨ ਰਾਹੀਂ ਆਓਗੇ ਤੁਹਾਨੂੰ ਦਫਨਾ ਦਿਆ ਜਾਓਗੇ। ਉਹ ਅਸੀਂ ਤੁਹਾਨੂੰ ਰੋਟੀ ਪਾਉਣੇ ਵਾਲੇ ਹਾਂ ਠਾਕੁਰ ਸਾਹਿਬ। ਇੱਕ ਪਾਸੇ ਤੁਸੀਂ ਸਾਡੇ ਪੰਜਾਬ ਦੇ ਕਲਾਕਾਰਾਂ ਨੂੰ ਪਾਕਿਸਤਾਨ ਬੁਲਾਉਂਦੇ ਹੋ ਕਿ ਸਾਡੀ ਜਿਹੜੀ ਪਾਕਿਸਤਾਨ ਦੀ ਪੰਜਾਬੀ ਇੰਡਸਟਰੀ ਹੈ, ਫਿਲਮ ਇੰਡਸਟਰੀ ਆ, ਉਹਨੂੰ ਉੱਪਰ ਚੱਕਿਆ ਜਾਵੇ, ਤੇ ਦੂਸਰੀ ਪਾਸੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ। ਤੁਸੀਂ ਮੈਨੂੰ ਇੱਕ ਵਾਰੀ ਠਾਕੁਰ ਸਾਹਿਬ, ਮੈਂ ਤੁਹਾਨੂੰ ਯਾਦ ਦਿਵਾਉਣਾ ਚਾਹੁੰਦਾ ਕਿ ਤੁਸੀਂ ਸਾਡੇ ਦਿਲਾਂ ਵਿੱਚ ਵੀ ਬਹੁਤ ਰੋਸ਼ ਹੈ, ਪਰ ਤੁਸੀਂ ਇਹ ਦੇਖੋ ਕਿ ਪੰਜਾਬੀ ਇੰਡਸਟਰੀ ਦੇ ਵਿੱਚੋਂ ਜਿਨ੍ਹਾਂ ਨਾਲ ਤੁਸੀਂ ਕੰਮ ਕੀਤਾ, ਉਹਦੇ ਵਿੱਚ ਅਮਰਿੰਦਰ ਗਿੱਲ ਸਾਹਿਬ ਨੇ, ਐਮੀ ਵਿਰਕ ਨੇ ਜਾਂ ਹੋਰ ਪੰਜਾਬੀ ਇੰਡਸਟਰੀ ਹੈ, ਹਰਦੀਪ ਗਿੱਲ ਨੇ, ਜਿਨ੍ਹਾਂ ਨਾਲ ਤੁਸੀਂ ਬਹੁਤ ਸਾਰਾ ਕੰਮ ਕੀਤਾ, ਕਿ ਸਾਡੇ ਪੰਜਾਬ ਦੇ ਬੰਦੇ ਨੇ ਅੱਜ ਤੱਕ ਤੇ ਪਾਕਿਸਤਾਨ ਨੂੰ ਕਦੀ ਮਾੜਾ ਕਿਹਾ ਹੋਵੇ ਜਾਂ ਤੁਹਾਡੀ ਇੰਡਸਟਰੀ ਤੇ ਉਂਗਲ ਚੱਕੀ ਹੋਵੇ? ਹੁਣ ਤੁਸੀਂ ਸਾਡੇ ਨਾਲ ਰਹਿ ਕੇ ਸਾਡੇ ਨਾਲ ਕੰਮ ਕਰਦੇ ਹੋ, ਫਿਰ ਤੁਸੀਂ ਸਾਨੂੰ ਹੀ ਮਾੜਾ ਕਹਿੰਦੇ ਹੋ। ਠਾਕੁਰ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਯਾਦ ਦਿਵਾਉਣਾ ਚਾਹੁੰਦਾ ਕਿ ਤੁਸੀਂ ਸਾਡੇ ਹਿੰਦੁਸਤਾਨ ਦੇ ਉੱਪਰ ਉਂਗਲ ਚੁੱਕੀ ਹੈ। ਹਿੰਦੁਸਤਾਨ ਦੇ ਵਿੱਚ ਹੀ ਪੰਜਾਬ ਵਸਿਆ ਹੋਇਆ ਤੇ ਉਹ ਪੰਜਾਬ ਹੈ ਜਿਹਨੇ ਪੰਜਾਬ ਨੇ ਤੁਹਾਨੂੰ ਰੋਟੀ ਪਾਈ ਹੋਈ ਹੈ। ਸੋ ਮੈਂ ਤਾਂ ਪੰਜਾਬ ਦੇ ਜਿਹੜੇ ਫਿਲਮ ਇੰਡਸਟਰੀ ਦੇ ਡਾਇਰੈਕਟਰ ਨੇ, ਪ੍ਰੋਡਿਊਸਰ ਨੇ, ਉਹਨਾਂ ਨੂੰ ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇਹਨਾਂ ਦਾ, ਇਹੋ ਜਿਹੇ ਐਕਟਰਾਂ ਦਾ ਬਾਈਕਾਟ ਕੀਤਾ ਜਾਵੇ। ਤੁਸੀਂ ਜਿੰਨਾ ਮਰਜ਼ੀ ਕਹਿ ਲਓ ਕਿ ਅਸੀਂ ਪਾਕਿਸਤਾਨ ਦੇ ਜਾਂ ਪੰਜਾਬ ਦੇ ਅਸੀਂ ਭਰਾ ਭਰਾ ਹੋਣੇ ਚਾਹੁੰਦੇ ਹਾਂ, ਪਰ ਤੁਸੀਂ ਇਹ ਦੇਖੋ, ਅੱਜ ਤੁਸੀਂ ਜਿਨ੍ਹਾਂ ਨੂੰ ਕੰਮ ਦਿੱਤਾ ਉਹ ਅੱਜ ਇਕਜੁੱਟ ਹੋ ਗਏ ਨੇ ਤੇ ਤੁਸੀਂ ਕਦੋਂ ਇਕਜੁੱਟ ਹੋਵੋਗੇ? ਸੋ ਮੈਂ ਲਾਸਟ ਦੇ ਵਿੱਚ ਇਹੀ ਕਹਿਣਾ ਚਾਹੁੰਦਾ ਪੰਜਾਬ ਦੇ ਐਮੀ ਵਿਰਕ ਨੂੰ, ਅਮਰਿੰਦਰ ਗਿੱਲ ਨੂੰ ਤੇ ਪੰਜਾਬੀ ਇੰਡਸਟਰੀ ਦੇ ਹੋਰ ਸਾਰੇ ਕਲਾਕਾਰਾਂ ਨੂੰ ਕਿ ਹੁਣ ਇਕਜੁੱਟ ਤੁਸੀਂ ਵੀ ਹੋ ਜਾਓ। ਸੋ ਜਿੰਨਾ ਜ਼ਿਆਦਾ ਹੋ ਸਕਦਾ ਤੁਸੀਂ ਇਹਨਾਂ ਕਲਾਕਾਰਾਂ ਦਾ ਬਾਈਕਾਟ ਕਰੋ, ਤਾਂ ਇਹਨਾਂ ਦੀ ਅਸਲੀ ਔਕਾਤ ਇਹਨਾਂ ਨੂੰ ਵੀ ਦਿਖਾਈ ਜਾਵੇ। ਧੰਨਵਾਦ।